ਆ ਗਿਆ ਮੇਰਾ ਪੁੱਤ?
ਆਹੋ ਆ ਗਿਆ, ਦਿਖਦਾ ਨਹੀਂ ਤੈਨੂੰ?
ਲੈ ਪਾਣੀ ਪੀ ਲੈ ਮੇਰਾ।
ਓ ਮੈਂ ਨਹੀਂ ਪੀਣਾ ਪਾਣੀ, ਪਰਾਂ ਕਰ ਲੈ ਇਹਨੂੰ।
ਲੈ ਪੁੱਤ, ਰੋਟੀ ਖਾ ਲੈ, ਤੂੰ 2 ਦਿਨਾਂ ਦਾ ਕੁਛ ਨਹੀਂ ਖਾਦਾ।
ਓ ਬੇਬੇ, ਜਿੰਨਾ ਚਿਰ ਇਹਦਾ ਫੋਨ ਨਹੀਂ ਨਾ ਆਉਂਦਾ, ਮੈਂ ਨਹੀਂ ਰੋਟੀ ਖਾਣੀ। ਪਰਾਂ ਲੈ ਜਾ, ਨਹੀਂ ਤਾਂ ਖਿਲਾਰ ਦੂੰ ਤੇਰੀਆਂ ਭਰਿੰਡੀਆਂ ਆਈਆਂ ਮੈਂ।
ਉਹ ਭਰਾਵਾ, ਰੋਟੀ ਤਾਂ ਖਾ ਲੈ, ਰੋਟੀ ਨਾਲ ਕਾਹਦਾ ਗੁੱਸਾ ਹੈ?
ਉਹ ਤੁਹਾਨੂੰ ਕਿਉਂ ਨਹੀਂ ਇੱਕ ਵਾਰੀ ਕਿਹਾ ਤਾਂ ਸੁਣਦਾ ਹੁੰਦਾ? ਐਡੇ ਤੁਸੀਂ ਮੇਰੇ ਹਮਦਰਦੀ।
ਭਾਗਵਾਨੇ, ਮੇਰਾ ਭਰਾ ਨਾ ਇੱਕ ਕੁੜੀ ਦੇ ਪਿਆਰ 'ਚ ਪਾਗਲ ਹੋ ਚੁੱਕਿਆ ਤੇ ਉਹਨੇ 2-3 ਦਿਨਾਂ ਦੀ ਰੋਟੀ ਵੀ ਨਹੀਂ ਖਾਧੀ। ਮੈਨੂੰ ਇਹ ਡਰ ਹੈ ਵੀ ਕਿਤੇ ਉਹਨੂੰ ਗਲ ਘੋਟੂ ਦੀ ਬਿਮਾਰੀ ਨਾ ਹੋ ਜੇ। ਤੂੰ ਇੱਕ ਵਾਰੀ ਕਹਿ ਕੇ ਦੇਖ ਲੈ, ਕੀ ਪਤਾ ਤੇਰੇ ਕਹਿਣ ਤੇ ਰੋਟੀ ਖਾ ਲਿਓ।
ਤੁਸੀਂ ਟੈਨਸ਼ਨ ਨਾ ਲਓ ਜੀ, ਮੈਂ ਹੁਣ ਉਹਨੂੰ ਰੋਟੀ ਖਵਾ ਕੇ ਆਉਂਗੀ। ਲੈ ਵੇ ਦਿਓਰਾ, ਰੋਟੀ ਖਾ ਲੈ।
ਓ ਮੈਂ ਨਹੀਂ ਖਾਣੀ ਰੋਟੀ।
ਆ ਜਾ, ਤੂੰ ਕਿਵੇਂ ਨਹੀਂ ਖਾਣੀ? ਖਾ ਨੂੰ।
ਮੇਰੇ ਦਿਲ ਚੋਂ।